ਮੈਂ ਪੱਤਰਕਾਰ ਅਮਨਦੀਪ ਸਿੰਘ UPI News channel ਤੋਂ ਯੂਪੀਆਈ ਚੈਨਲ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਕਪੂਰਥਲਾ ਸ਼ਹਿਰ ਵਿੱਚ ਦਰਬਾਰ ਪੀਰ ਚੌਧਰੀ ਜੀ ਦਾ ਇੱਕ ਸੌ ਸੱਤਵਾਂ ਉਰਸ ਮੁਬਾਰਕ ਮੇਲਾ ਇਕੱਤੀ ਜੁਲਾਈ ਅਤੇ ਇੱਕ ਅਗਸਤ ਨੂੰ ਬਹੁਤ ਹੀ ਸ਼ਰਧਾ ਅਤੇ ਉਤਸ਼ਾਹ ਨਾਲ ਕਰਵਾਇਆ ਗਿਆ। ਇਸ ਮੇਲੇ ਵਿੱਚ ਝੰਡੇ ਦੀ ਰਸਮ ਇਕੱਤੀ ਜੁਲਾਈ ਦਿਨ ਵੀਰਵਾਰ ਸਵੇਰੇ ਦਸ ਵਜੇ ਅਤੇ ਚਾਦਰ ਦੀ ਰਸਮ ਸਵੇਰੇ ਗਿਆਰਾਂ ਵਜੇ ਕੀਤੀ ਗਈ। ਇਸ ਮੌਕੇ ਤੇ ਪ੍ਰਸਿੱਧ ਗਾਇਕ ਕਮਲ ਖਾਨ, ਪਰਵੇਜ਼ ਆਲਮ, ਬੰਟੀ ਕਵਾਲ, ਦਲੇਰ ਅਲੀ, ਸਲਾਮਤ ਅਲੀ ਤੇ ਰਵੀ ਅਸ਼ਰਫ ਤੋਂ ਇਲਾਵਾ ਹੋਰ ਕਲਾਕਾਰਾਂ ਨੇ ਮਹਿਫਿਲ ਕਵਾਲ ਦੇ ਅੰਦਾਜ਼ ਪੇਸ਼ ਕੀਤੇ। ਪ੍ਰਬੰਧਕ ਕਮੇਟੀ ਵਿੱਚ ਗੱਦੀ ਨਸ਼ੀਨ ਬਾਬਾ ਗਰੀਬ ਸ਼ਾਹ ਜੀ, ਪ੍ਰਧਾਨ ਕਵਲਜੀਤ ਕਾਕਾ ਐਮਸੀ, ਚੇਅਰਮੈਨ ਡਾਕਟਰ ਗੁਰਬਚਨ ਸਿੰਘ ਜੀ, ਮੁੱਖ ਸੇਵਾਦਾਰ ਕਾਕੇ ਸ਼ਾਹ ਜੀ ਅਤੇ ਹੋਰ ਅਹੁਦੇਦਾਰਾਂ ਤੇ ਕਮੇਟੀ ਮੈਂਬਰਾਂ ਨੇ ਆਏ ਹੋਏ ਸਾਰੇ ਕਲਾਕਾਰਾਂ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ। ਪ੍ਰਬੰਧਕ ਕਮੇਟੀ ਵੱਲੋਂ ਸਾਰੀ ਸੰਗਤ ਵਿੱਚ ਲੰਗਰ ਵੀ ਅਟੁੱਟ ਵਰਤਾਇਆ ਗਿਆ ਤੇ ਠੰਡੇ ਮਿੱਠੇ ਜਲ ਦੀ ਛਬੀਲ ਵੀ ਲਗਾਈ ਗਈ। ਮੈਂ ਤੁਹਾਡਾ ਆਪਣਾ ਅਮਨਦੀਪ ਸਿੰਘ, UPI News channel ਤੋਂ। ਧੰਨਵਾਦ।